ਇਹ ਮੈਨੂੰ ਤਾਂ ਪੰਜ ਮਹੀਨੇ ਹੋ ਗਏ, ਇਹ ਉਹਨਾਂ ਨੇ ਗੰਦਾ ਨਾਲਾ ਸਾਫ਼ ਕੀਤਾ ਸੀ। ਇਹ ਚਾਰ ਮਹੀਨੇ ਤੋਂ ਉਹਨਾਂ ਨੂੰ ਬੇਨਤੀ ਕਰਦੇ ਵੀ ਮਿੱਟੀ ਚੁੱਕ ਲਓ ਤੇ ਮੁੜ ਕੇ ਫੇਰ ਖਾਲੇ 'ਚ ਜਾ ਰਹੀ ਹੈ। ਤੀਹ ਲੱਖ ਰੁਪਏ ਦਾ ਉਹਨਾਂ ਦਾ ਬਜਟ ਸੀ ਜਿਹੜਾ ਆ। ਪਹਿਲਾਂ ਉਹਨਾਂ ਨੇ ਰੋਡ ਬਣਾਇਆ, ਰੋਡ ਦਾ ਵੀ ਤੀਹ ਲੱਖ ਦਾ ਬਜਟ ਸੀ। ਇਹ ਮੇਨ ਜੈਨ ਮੋੜ ਸਕੂਲ ਨੂੰ ਜਾਂਦੀ ਹੈ ਸੜਕ, ਇੱਥੋਂ ਬੱਚੇ ਵੀ ਲੰਘਦੇ ਆ, ਪੂਰਾ ਮਹੱਲਾ ਪਰੇਸ਼ਾਨ ਆ। ਮੱਛਰਾਂ ਨਾਲ ਸਾਡਾ ਪੂਰਾ ਹਾਲ ਹੋਇਆ ਹੋਇਆ। ਕਾਰਪੋਰੇਸ਼ਨ ਨੂੰ ਕਹਿ ਕਹਿ ਕੇ ਥੱਕ ਗਏ, ਕੋਈ ਨਹੀਂ ਸੁਣ ਰਿਹਾ। ਸਿਰਫ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਕਰ ਰਹੇ ਆ ਵੀ ਸਵਸਥ ਭਾਰਤ, ਸਵਸਥ ਫਗਵਾੜਾ, ਪਰ ਹਕੀਕਤ ਉੱਤੇ ਤੇ ਜ਼ੀਰੋ ਆ ਬਿਲਕੁਲ। ਜਿਹੜਾ ਗੰਦਾ ਨਾਲਾ ਸਾਫ਼ ਕੀਤਾ ਸੀ, ਉਹਦਾ ਗੰਦ ਹੈਗਾ ਉਹ ਰੋਡ ਦੇ ਬਿਲਕੁਲ ਪਿਆ। ਇਹ ਜਿਹੜਾ ਰੋਡ ਹੈਗਾ, ਇਹ ਬੱਚਿਆਂ ਵਾਸਤੇ ਜੈਨ ਮੋੜ ਸਕੂਲ ਨੂੰ ਵੀ ਜਾਂਦਾ, ਸਵੇਰੇ ਇੱਥੇ ਬੱਚੇ ਵੀ ਜਾਂਦੇ ਆ ਤੇ ਆਉਂਦੇ ਵੀ ਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਇੱਥੇ ਮੱਛਰ ਇੰਨਾ ਵੱਧ ਚੁੱਕਾ ਹੈ, ਮਹੱਲੇ ਵਾਲੇ ਇੰਨੇ ਪਰੇਸ਼ਾਨ ਆ, ਪ੍ਰਸ਼ਾਸਨ ਨੂੰ ਬਿਲਕੁਲ ਕੋਈ ਵੀ ਚਿੰਤਾ ਨਹੀਂ ਹੈਗੀ। ਇੱਕ ਇੱਥੇ ਜਿਹੜਾ ਨਾਲ ਗੋਬਰ ਵੀ ਸਿੱਟੀ ਜਾ ਰਹੇ ਆ।
ਤੇ ਇਹ ਕੌਣ ਸੁੱਟਦਾ ਪਿਆ ਇੱਥੇ?
ਇਹ ਜੀ ਆਪਣੇ ਆ ਇੱਧਰ ਦੇਖੋ ਸਾਈਡ ਤੇ ਆ ਗੋਬਰ ਨੇ ਇਹਨਾਂ ਮੱਛਰ ਵੀ ਫੈਲ ਰਿਹਾ ਤੇ ਆਪਣੇ ਗੰਦਗੀ ਵੀ ਹੋ ਰਹੀ ਆ, ਕੋਈ ਵੀ ਇਹਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਹ ਜਲਦ ਤੋਂ ਜਲਦ ਚੁਕਾਇਆ ਜਾਵੇ ਤੇ ਮਹੱਲੇ ਦੇ ਜਿਹੜੇ ਸੁੱਖ ਦਾ ਸਾਹ ਲੈ ਸਕਣ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੀ ਪ੍ਰਸ਼ਾਸਨਿਕ ਨਿਕਾਮੀ ਇੱਕ ਵਾਰ ਫਿਰ ਸਾਹਮਣੇ ਆਈ ਹੈ। ਗ੍ਰੀਨ ਪਾਰਕ ਤੇ ਪ੍ਰੀਤਮ ਨਗਰ ਇਲਾਕੇ ਦੇ ਵਸਨੀਕ ਪਿਛਲੇ ਲੰਬੇ ਸਮੇਂ ਤੋਂ ਗੰਦਗੀ ਕਰਕੇ ਬੇਹੱਦ ਪਰੇਸ਼ਾਨ ਤੇ ਮਹੱਲਾ ਵਾਸੀਆਂ ਨੇ ਦੱਸਿਆ ਕਿ ਇੱਥੇ ਨਾਲੇ ਦੀ ਸਫਾਈ ਤਾਂ ਪ੍ਰਸ਼ਾਸਨ ਵੱਲੋਂ ਕੁਝ ਮਹੀਨੇ ਪਹਿਲਾਂ ਕਰਵਾਈ ਗਈ ਸੀ, ਪਰ ਸਾਫ਼ ਕੀਤੀ ਗਈ ਗੰਦਗੀ ਨੂੰ ਸੜਕ ਦੇ ਉੱਤੇ ਹੀ ਛੱਡ ਦਿੱਤਾ ਗਿਆ ਤੇ ਤਿੰਨ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਇਹ ਗੰਦਗੀ ਹਜੇ ਤੱਕ ਨਹੀਂ ਹਟਾਈ ਗਈ, ਜਿਸ ਕਰਕੇ ਸੜਕ ਤੇ ਬਦਬੂ ਅਤੇ ਗੰਦਗੀ ਦਾ ਅੰਬਾਰ ਬਣਿਆ ਹੋਇਆ। ਲੋਕਾਂ ਦਾ ਕਹਿਣਾ ਹੈ ਕਿ ਇਸ ਗੰਦਗੀ ਕਾਰਨ ਇਲਾਕੇ ਦੇ ਵਿੱਚ ਮੱਖੀਆਂ, ਮੱਛਰ ਅਤੇ ਹੋਰ ਕੀੜੇ ਮਕੌੜੇ ਤੇਜ਼ੀ ਨਾਲ ਵੱਧ ਰਹੇ ਹਨ। ਸਕੂਲ ਜਾਣ ਵਾਲੇ ਬੱਚਿਆਂ ਤੇ ਰੋਜ਼ਾਨਾ ਆਉਣ ਵਾਲੇ ਲੋਕਾਂ ਨੂੰ ਵੀ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਸ ਸਮੱਸਿਆ ਤੋਂ ਇਲਾਵਾ ਇਲਾਕੇ ਦੇ ਵਿੱਚ ਇੱਕ ਡੈਰੀ ਖੋਲੀ ਗਈ ਹੈ, ਜੋ ਕਿ ਗੰਦਗੀ ਦਾ ਵੱਡਾ ਕਾਰਨ ਬਣ ਰਹੀ ਹੈ। ਉਹਨਾਂ ਨੇ ਦੱਸਿਆ ਕਿ ਡੈਰੀ ਵਾਲੇ ਰੋਡ ਦੇ ਉੱਪਰ ਹੀ ਪਸ਼ੂਆਂ ਦਾ ਗੋਬਰ ਸੁੱਟ ਰਹੇ ਹਨ, ਜਿਸ ਨਾਲ ਗੰਦਗੀ ਵਾਸਤੇ ਸਿਹਤ ਸੰਬੰਧੀ ਖਤਰੇ ਵੱਧ ਰਹੇ। ਤੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਪ੍ਰਸ਼ਾਸਨ ਦਾ ਧਿਆਨ ਇਸ ਸਮੱਸਿਆ ਵੱਲ ਖਿੱਚਿਆ ਗਿਆ, ਪਰ ਹਜੇ ਤੱਕ ਕਿਸੇ ਵੀ ਅਧਿਕਾਰੀ ਨੇ ਇਲਾਕੇ ਦਾ ਰੁਖ ਨਹੀਂ ਕੀਤਾ। ਲੋਕਾਂ ਨੇ ਕਿਹਾ ਹੈ ਕਿ ਇਹ ਸਾਰੀ ਹਾਲਤ ਸਰਕਾਰ ਅਤੇ ਨਗਰ ਪ੍ਰਸ਼ਾਸਨ ਦੀ ਪੂਰੀ ਤਰ੍ਹਾਂ ਨਾਕਾਮੀ ਹੈ, ਜੋ ਸਿਰਫ ਕਾਗਜ਼ੀ ਕਾਰਵਾਈ ਤੱਕ ਹੀ ਸੀਮਤ ਹੈ ਤੇ ਮੁਹੱਲਾ ਵਾਸੀਆਂ ਨੇ ਮੀਡੀਆ ਰਾਹੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ, ਤਾਂ ਜੋ ਮੁਹੱਲਾ ਵਾਸੀ ਇਸ ਗੰਭੀਰ ਸਮੱਸਿਆ ਤੋਂ ਛੁਟਕਾਰਾ ਪਾ ਸਕਣ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਕੀ ਮਾਮਲਾ ਕੀ ਕਿ ਜਿਹੜਾ ਨਾਲੇ ਦੇ ਬਾਹਰ ਖੜੇ ਆ ਇੱਧਰ?
ਅਸੀਂ ਨਾ ਜੀ ਕਾਰਪੋਰੇਸ਼ਨ ਦਫ਼ਤਰ 'ਚ ਚਾਰ ਕੁ ਵਾਰੀ ਜਾ ਆਏ ਹਾਂ ਜੀ ਤੇ ਪੰਜ ਛੇ ਵਾਰੀ ਉਹਨਾਂ ਨੂੰ ਵੀਡੀਓ ਬਣਾ ਕੇ ਭੇਜ ਚੁੱਕੇ ਹਾਂ।
ਹੂੰ
ਉਹ ਸਾਨੂੰ ਹਰ ਵਾਰੀ ਇਹੀ ਕਹਿੰਦੇ ਸੀ ਚੁਕਵਾਉਂਦੇ ਆ। ਜਿਹੜਾ ਗੰਦਾ ਨਾਲਾ ਸਾਫ਼ ਕੀਤਾ ਸੀ, ਉਹਦਾ ਗੰਦ ਹੈਗਾ ਉਹ ਰੋਡ ਦੇ ਬਿਲਕੁਲ ਪਿਆ। ਇਹ ਜਿਹੜਾ ਰੋਡ ਹੈਗਾ, ਇਹ ਬੱਚਿਆਂ ਵਾਸਤੇ ਜੈਨ ਮੋਡਲ ਸਕੂਲ ਨੂੰ ਵੀ ਜਾਂਦਾ, ਸਵੇਰੇ ਇੱਥੇ ਬੱਚੇ ਵੀ ਜਾਂਦੇ ਆ ਤੇ ਆਉਂਦੇ ਵੀ ਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਇੱਥੇ ਮੱਛਰ ਇੰਨਾ ਵੱਧ ਚੁੱਕਾ ਹੈ, ਮਹੱਲੇ ਵਾਲੇ ਇੰਨੇ ਪਰੇਸ਼ਾਨ ਆ, ਪ੍ਰਸ਼ਾਸਨ ਨੂੰ ਬਿਲਕੁਲ ਕੋਈ ਵੀ ਚਿੰਤਾ ਨਹੀਂ ਹੈਗੀ।
ਟੋਟਲ ਪਰਿਵਾਰਕ ਮੈਂਬਰ ਇੱਥੇ ਕਿੰਨੇ ਕੁ ਰਹਿੰਦੇ ਆ ਆਪਣੇ?
ਇਹ ਘੱਟੋ ਘੱਟ ਸੌ ਤੋਂ ਦੋ ਸੌ ਘਰ ਹੋਣਾ ਜੀ ਇੱਥੋਂ, ਜਾਂ ਪੂਰਾ ਮਹੱਲਾ ਹੈਗਾ, ਜਿੰਨਾ ਵੀ ਉਹਦਾ ਲਾਂਘਾ ਹੈਗਾ ਇੱਥੋਂ ਹੈਗਾ, ਕਿਉਂਕਿ ਇਹ ਰੋਡ ਡੇਢ ਸਾਲ ਹੋ ਗਿਆ ਪੱਕਾ ਰੋਡ ਬਣਿਆ ਹੋਇਆ ਹੈ ਤੇ ਉਹਨਾਂ ਰੋਡ ਵੀ ਖਰਾਬ ਹੋ ਰਿਹਾ ਤੇ ਨਾਲ ਜਿਹੜੀ ਹੈਗੀ ਹੈ ਗੰਦਗੀ, ਉਹ ਫੈਲਣ ਨਾਲ ਬਿਮਾਰੀਆਂ ਦਾ ਤਾਂ ਖਤਰਾ ਬਣਿਆ ਹੋਇਆ।
ਹਾਂਜੀ। ਤੇ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਇਹ ਮਾਮਲਾ ਲਿਆਂਦਾ?
ਪ੍ਰਸ਼ਾਸਨ ਦੇ ਧਿਆਨ 'ਚ ਮਹੱਲੇ ਵਾਲਿਆਂ ਨੇ ਵੀ ਕਈ ਵਾਰੀ ਅਸੀਂ ਉਹਨਾਂ ਨੂੰ ਕਹਿ ਬੇਨਤੀ ਕਰ ਚੁੱਕੇ ਹਾਂ, ਪਰ ਉਹ ਹਰ ਵਾਰੀ ਲਾਰਾ ਲਾਉਂਦੇ ਆ ਵੀ ਚੁਕਾਉਂਦੇ ਆ, ਚੁਕਾਉਂਦੇ ਆ, ਪਰ ਦੋ ਮਹੀਨੇ ਤੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਇੱਕ ਇੱਥੇ ਜਿਹੜਾ ਨਾਲ ਆਹ ਗੋਬਰ ਵੀ ਸਿੱਟੀ ਜਾ ਰਹੇ ਆ।
ਤੇ ਇਹ ਕੌਣ ਸੁੱਟਦਾ ਪਿਆ ਇੱਥੇ?
ਇਹ ਜੀ ਅਹ, ਆਪਣੇ ਆ ਇੱਧਰ ਦੇਖੋ ਸਾਈਡ ਤੇ ਜੀ, ਆ ਗੋਬਰ ਨੇ ਇਹਨਾਂ ਮੱਛਰ ਵੀ ਫੈਲ ਰਿਹਾ ਤੇ ਆਪਣੇ ਗੰਦਗੀ ਵੀ ਹੋ ਰਹੀ ਆ, ਕੋਈ ਵੀ ਇਹ- ਇਹਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਹ ਜਲਦ ਤੋਂ ਜਲਦ ਚੁਕਾਇਆ ਜਾਵੇ ਤੇ ਮਹੱਲੇ ਦੇ ਜਿਹੜੇ ਸੁੱਖ ਦਾ ਸਾਹ ਲੈ ਸਕਣ।
ਅ, ਮੇਰਾ ਨਾਮ ਪ੍ਰਿਯੰਕਾ ਸ਼ਰਮਾ ਹੈ ਜੀ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅਪਲਾਈ ਰੋਡ ਤੇ ਖੜੇ ਆ ਆਪਣਾ?
ਅਸੀਂ ਗੰਦੇ ਨਾਲੇ ਦੇ ਘਰੇ ਸਾ- ਕੋਲੇ ਸਾਡੇ ਘਰ ਨੇ ਤੇ ਇੱਥੇ ਸਲੱਜ ਜਿਹੜਾ ਹੈ ਇਕੱਠਾ ਆ।
ਹੂੰ।
ਬਹੁਤ ਵਾਰ ਰਿਕੁਐਸਟ ਕਰ ਚੁੱਕੇ ਹਾਂ ਅਸੀਂ ਅਥਾਰਟੀਜ਼ ਨੂੰ ਜਾ ਕੇ, ਬਟ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪਿਛਲੇ ਪੰਜ ਛੇ ਮਹੀਨਿਆਂ ਤੋਂ ਹੀ ਲੱਗੇ ਹੋਏ ਹਾਂ ਅਸੀਂ। ਜਦੋਂ ਦਾ ਮੌਨਸੂਨ ਸੀਜ਼ਨ ਸ਼ੁਰੂ ਹੋਇਆ, ਉਸ ਤੋਂ ਵੀ ਪਹਿਲਾਂ ਦੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਬਟ ਕੋਈ ਵੀ ਕੰਮ ਨਹੀਂ ਹੋ ਰਿਹਾ। ਕੰਮ ਸ਼ੁਰੂ ਹੁੰਦਾ, ਇੱਕ ਅੱਧੀ ਟਰਾਲੀ ਭਰ ਕੇ ਚਲੇ ਜਾਂਦੇ ਆ, ਉਹ ਤੋਂ ਪੰਦਰਾਂ ਵੀਹ ਦਿਨ, ਮਹੀਨਾ, ਦੋ ਮਹੀਨਾ ਕੋਈ ਆ ਕੇ ਰਾਜੀ ਨਹੀਂ ਆ। ਬੱਚੇ ਖੇਲ ਇੱਥੇ ਬਹੁਤ ਘਰ ਆ ਜੀ, ਪੂਰੀ ਮਤਲਬ ਏਰੀਆ ਆ, ਗ੍ਰੀਨ ਪਾਰਕ ਏਰੀਆ ਰਹਿੰਦਾ ਆ।
ਕਿੰਨੇ ਪਰਿਵਾਰਕ ਮੈਂਬਰ ਰਹਿੰਦੇ ਇੱਥੇ ਆਪਣੇ? ਇਹ ਕਿੰਨੇ ਸਮੇਂ ਤੋਂ ਇੱਥੇ ਮਤਲਬ ਕਿ ਕੂੜਾ ਪਿਆ?
ਇਹਨੂੰ ਆਲਮੋਸਟ ਛੇ ਮਹੀਨੇ ਤਾਂ ਸਾਨੂੰ ਲੱਗਦਾ ਹੋ ਹੀ ਗਏ ਨੇ ਜੀ।
ਕੋਈ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਦਰਖਾਸਤ ਵਗੈਰਾ ਦਿੱਤੀ ਹੋਵੇ?
ਅਸੀਂ ਬਹੁਤ ਰਿਕੁਐਸਟ ਕੀਤੀ, ਸਾਡੇ ਮੇਰੇ ਹਸਬੈਂਡ ਦੇਖ ਕੇ ਆਏ ਆ, ਬਾਕੀ ਵੀ ਜਿੰਨੇ ਵੀ ਆਪਣੇ ਮੁਹੱਲੇ ਦੇ ਮਤਲਬ ਲੋਕ ਨੇ, ਅਲੱਗ-ਅਲੱਗ ਗਏ ਨੇ, ਅਲੱਗ-ਅਲੱਗ ਰਿਕੁਐਸਟਾਂ, ਰਿਟਨ ਕੰਪਲੇਂਟਸ ਵੀ ਦੇ ਕੇ ਆਏ, ਸਾਡੇ ਕੋਲੇ ਕਾਪੀਜ਼ ਵੀ ਪਈਆਂ ਕੰਪਲੇਂਟਸ ਦੀਆਂ।
ਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਵੀ ਦੇਖੋ, ਬੱਚਿਆਂ ਨੇ ਖੇਲਣਾ ਆ, ਲੋਕੀ ਵੀ, ਅਸੀਂ ਵੀ ਨਿਕਲਣਾ, ਅਸੀਂ ਇੱਧਰੋਂ ਨਿਕਲ ਨਹੀਂ ਸਕਦੇ, ਲੇਕਿਨ ਇੰਨੀ ਗੰਦੀ ਸਮੈਲ ਆਉਂਦੀ ਆ ਵੀ ਸਾਡਾ ਨਿਕਲਣਾ ਵੀ ਔਖਾ ਆ। ਕੀ ਫਾਇਦਾ ਸਰਕਾਰਾਂ ਦਾ ਸੜਕਾਂ ਬਣਾਉਣ ਦਾ ਜੇ ਅਸੀਂ ਉਹਨੂੰ ਯੂਜ਼ ਹੀ ਨਹੀਂ ਕਰ ਸਕਦੇ ਤਾਂ।
ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਦਾਅਵੇ ਕੀਤੇ ਜਾ ਰਹੇ ਵੀ ਸਾਫ਼ ਸਫਾਈ ਸ਼ਹਿਰ ਦੇ ਵਿੱਚ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ।
ਸਰ, ਤੁਹਾਡੇ ਸਾਹਮਣੇ ਹੀ ਆ, ਸੁੱਕਿਆ ਪਿਆ, ਤੁਸੀਂ ਖੁਦ ਦੇਖ ਸਕਦੇ ਆ। ਅਗਰ ਸਾਫ਼ ਸਫਾਈ ਹੁੰਦੀ ਤਾਂ ਦਿਖਦਾ ਤੁਹਾਨੂੰ ਵੀ। ਤੁਸੀਂ ਆਏ ਹੋ, ਦੇਖ ਰਹੇ ਹੋ।
ਐ ਤਾਂ ਹੈ ਨਹੀਂ ਵੀ ਅੱਜ ਹੀ ਕੱਢਿਆ ਤੇ ਕੱਲ ਚੱਕਿਆ ਜਾਊਗਾ। ਦੇਖਣ ਦੇਖਣ 'ਚ ਤੁਹਾਨੂੰ ਪਤਾ ਲੱਗਦਾ ਹੈ।
ਪਿਛਲੇ ਦਿਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਆ ਕੇ ਮਕੀ ਮੈਡਮ ਆਪ ਆਏ ਸੀਗੇ, ਨਾਲ ਰਾ- ਅ, ਮੇਅਰ ਸਾਹਿਬ ਆਏ ਸੀਗੇ, ਇੱਥੇ ਨਾਲੇ ਦੀ ਸਾਫ ਸਫਾਈ ਕੀਤੀ ਸੀ ਉਹਨਾਂ ਨੇ ਆ ਕੇ।
ਸਰ, ਸਾਡੇ ਇੱਧਰ ਕੋਈ ਨਹੀਂ ਆਇਆ। ਸਰ, ਸਾਡੇ ਨਹੀਂ ਆਇਆ ਇੱਧਰ, ਸਾਨੂੰ ਕੋਈ ਨਹੀਂ ਦਿਖਿਆ।
ਇੱਧਰ ਤੋਂ ਕੋਈ ਨਹੀਂ ਆਇਆ, ਇੱਧਰ ਕੋਈ ਨਹੀਂ ਆਇਆ।
ਪਿੱਛੇ ਕੋਈ ਫੋਟੋ ਖਿਚਾ ਕੇ ਚਲੇ ਗਏ ਹੁਣ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਕੋਈ ਮਿਲਿਆ ਜੀ।
ਕੀ ਇਹ ਮਤਲਬ ਕਿ ਫੋਟੋ ਖਿਚਾਉਣ ਦੇ ਇੱਛੁਕ ਰੱਖਦੇ ਆ ਜਾਂ ਕਿੱਦਾਂ, ਮਤਲਬ ਕਿ ਕੰਮ?
ਸਰ ਦੇਖੋ, ਅਸੀਂ ਕੌਣ ਹੁੰਦੇ ਆ ਹਨਾ ਵੀ ਸਾਨੂੰ ਦੇਖੋ, ਸਾਨੂੰ ਕੰਮ ਨਹੀਂ ਦਿਖਿਆ, ਅਸੀਂ ਤਾਂ ਕੰਪਲੇਂਟ ਕਰਾਂਗੇ। ਕੰਮ ਹੋ ਰਹੇ ਹੋਗੇ ਤਾਂ ਅਸੀਂ ਐਪਰੀਸ਼ੀਏਟ ਵੀ ਕਰਾਂਗੇ। ਸਾਨੂੰ ਨਹੀਂ ਦਿਖ ਰਿਹਾ ਕੰਮ ਹੋਇਆ। ਇੱਦਾਂ ਨਹੀਂ ਕੰਮ ਹੋ ਨਹੀਂ ਰਹੇ, ਬਟ ਸਾਡੇ ਏਰੀਏ 'ਚ ਨਹੀਂ ਹੋ ਰਹੇ। ਸਾਨੂੰ ਤਾਂ ਆਪਣੇ ਏਰੀਏ ਦਾ ਪਤਾ, ਬਾਕੀ ਬਾਰੇ ਅਸੀਂ ਨਹੀਂ ਜਾਣਦੇ।
ਕਿਹੜਾ ਏਰੀਆ ਪੈਂਦਾ ਇਹ?
ਇਹ ਗ੍ਰੀਨ ਪਾਰਕ ਵੀ ਪੈ ਜਾਂਦਾ ਇਹਨੂੰ, ਪ੍ਰੀਤਮ ਨਗਰ ਵੀ ਕਹਿ ਦਿੰਦੇ ਆ ਜੀ।
ਇਹਨਾਂ ਦੇ ਐਮਸੀ ਕੌਣ ਹੈ ਇੱਥੇ ਦੇ?
ਅਹ ਵੀਰਾ ਰਾਮ ਜੀ ਨੇ, ਵੀਰਾ ਰਾਮ ਰਾਜਾ।
ਵੀਰ, ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ ਮਾਮਲਾ ਇਹ?
ਉਹਨਾਂ ਨੂੰ ਵੀ ਪਤਾ ਹੈ ਜੀ। ਅਸੀਂ ਤਾਂ ਈਵਨ ਜਿਹੜੀ ਇਹ ਦੇਖੋ ਪਿੱਛੇ ਗੋਬਰ ਦੇਖਦੇ ਆ ਤੁਸੀਂ, ਡੈਰੀ ਖੋਲੀ ਆ ਕਿਸੇ ਨੇ ਹਨਾ। ਪਹਿਲੀ ਗੱਲ ਤਾਂ ਰਿਹਾਇਸ਼ੀ ਏਰੀਆ ਦੇ ਵਿੱਚ ਡੈਰੀ ਖੋਲ੍ਹਣੀ ਅਲਾਊਡ ਹੀ ਨਹੀਂ ਆ।
ਜਿੱਦਾਂ ਹੁਣ ਡੈਰੀ ਖੁੱਲ੍ਹ ਜਿੱਦਾਂ ਹੁਣ ਡੈਰੀ ਖੁੱਲ੍ਹੀ ਆ, ਇਹਦਾ ਕੋਈ ਵਿਰੋਧ ਵਗੈਰਾ ਨਹੀਂ ਤੁਸੀਂ ਕੀਤਾ ਮਹੱਲੇ ਵਾਸੀਆਂ ਨੇ?
ਅਸੀਂ ਉਹਦੀ ਵੀ ਕੰਪਲੇਂਟ ਕੀਤੀ ਆ। ਹਾਂਜੀ ਸਰ, ਅਸੀਂ ਤਾਂ ਦੇਖੋ ਮਹੱਲੇ ਵਾਸੀਆਂ ਨੇ ਅਸੀਂ ਦੋ ਚਾਰ ਵਾਰ ਉਹਨਾਂ ਨੂੰ ਸਮਝਾਇਆ ਵੀ ਨਾ ਸਿੱਟੋ, ਨਹੀਂ ਸੁਣਦੇ ਕੋਈ ਵੀ ਹਨਾ।
ਨਹੀਂ, ਐਮਸੀ ਦੇ ਧਿਆਨ 'ਚ ਨਹੀਂ ਲਿਆਂਦਾ ਜਿਹਦਾ ਰੋਡ ਦੇ ਉੱਤੇ ਗੋਬਰ ਵਗੈਰਾ ਸੁੱਟਦੇ?
ਅਸੀਂ ਐਮਸੀ ਨੂੰ ਕਹਿ ਕੇ ਆਏ ਆ, ਮੈਂ ਖੁਦ ਪਰਸਨਲੀ ਕਹਿ ਕੇ ਆਈ ਹਾਂ, ਫੋਨ ਵੀ
ਹੂੰ।
ਮੌਕਾ ਦੇਖ ਕੇ ਗਏ ਐਮਸੀ ਸਾਹਿਬ?
ਕੀਤਾ ਸੀ। ਨਹੀਂ ਆਈ ਨਹੀਂ ਉਹ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਦੇਖੋ, ਅਸੀਂ ਕਹਿੰਦੇ ਹਾਂ ਵੀ ਜੇ ਅਗਰ ਤੁਸੀਂ ਡੈਰੀ ਰੱਖਣੀ ਹੈ, ਐਟਲੀਸਟ ਜਿਹੜਾ ਤੁਸੀਂ ਉਹਦਾ ਡਿਸਕਾਰਡ ਕਰਦੇ ਆ ਗੋਬਰ ਵਗੈਰਾ, ਉਹ ਕਿਸੇ ਇੱਦਾਂ ਦੀ ਜਗ੍ਹਾ 'ਤੇ ਕਰੋ ਜਿੱਥੇ ਸਾਨੂੰ ਦਿੱਕਤ ਨਾ ਆਵੇ। ਰੱਖੋ ਤੁਸੀਂ, ਨੋ ਡਾਊਟ, ਆਪਣੀ ਸਫਾਈ ਰੱਖੋ, ਗੰਦਗੀ ਨਾ ਆਵੇ, ਮੁਹੱਲਾ ਸਾਫ਼ ਰਵੇ। ਸਾਡੇ ਬੱਚੇ ਗਲੀ 'ਚ ਖੇਲ ਨਹੀਂ ਸਕਦੇ। ਕਿਉਂ ਨਹੀਂ ਖੇਲ ਸਕਦੇ? ਕਿਉਂਕਿ ਇੰਨੀ ਤਾਂ ਗੰਦਗੀ ਹੋ ਚੁੱਕੀ ਹੈ ਗਲੀ ਦੇ ਵਿੱਚ, ਮੱਛਰ ਮੱਖੀਆਂ, ਗੋਬਰ ਦੀ ਸਮੈਲ ਇੰਨੀ ਜ਼ਿਆਦਾ ਆ, ਤਾਂ ਸਾਡੇ ਲਈ ਪੋਸੀਬਲ ਨਹੀਂ ਹੋ ਰਿਹਾ ਬੱਚਿਆਂ ਨੂੰ ਬਾਹਰ ਕੱਢਣਾ ਵੀ।
ਹਾਂ ਭਾਜੀ ਆਪਣਾ?
ਸਤਿੰਦਰ ਸ਼ਰਮਾ ਜੀ ਮੇਰਾ ਨਾਮ ਹੈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਨਾਲੇ ਦੇ ਬਾਹਰ ਖੜ੍ਹੇ ਆ?
ਇਹ ਜੀ ਬਰਸਾਤੀ ਸੀਜ਼ਨ ਆਉਣ ਕਰਕੇ ਨਾ ਇਹਨਾਂ ਨੇ ਨਾਲੇ ਦੀ ਸਫਾਈ ਕੀਤੀ ਸੀਗੀ, ਜੇਸੀਬੀ ਮੰਗਾ ਕੇ ਸਾਰਾ ਜੋ ਵੀ ਸਲੱਜ ਸੀਗੀ ਸਾਰੀ ਬਾਹਰ ਕੱਢ ਕੇ ਇਹਨਾਂ ਨੇ ਰੱਖ ਲਈ ਸੜਕ ਦੇ ਕਿਨਾਰੇ, ਤੇ ਇਹਨਾਂ ਨੂੰ ਐਸੀ ਵੀ ਕਲੀਅਰ ਕਰ ਲਾਂਗੇ, ਜਦੋਂ ਪਾਣੀ ਬਰਸਾਤੀ ਪਾਣੀ ਆਊਗਾ ਤਾਂ ਉਹਦੇ ਲਈ ਬਲੋਕੇਜ ਵਗੈਰਾ ਨਹੀਂ ਹੋਊਗੀ ਤੇ ਪਾਣੀ ਪ੍ਰੋਪਰ ਨਿਕਾਸ ਹੋ ਜਾਊਗਾ ਇੱਥੋਂ। ਜਦੋਂ ਇਹਨਾਂ ਨੇ ਸਲੱਜ ਕੱਢ ਕੇ ਬਾਹਰ ਰੱਖਿਆ, ਸਾਨੂੰ ਐਸੀ ਪ੍ਰਸ਼ਾਸਨ ਹੈਗਾ ਆਪਣੇ ਸਿਸਟਮ ਨਾਲ ਕੰਮ ਚੱਲੂਗਾ ਤੇ ਇਹਨੂੰ ਹੌਲੀ ਹੌਲੀ ਇੱਥੋਂ ਚਕਵਾ ਕੇ ਸਫਾਈ ਕਰ ਦੇਣਗੇ, ਹਨਾ। ਤੇ ਅਸੀਂ ਵੇਟ ਕੀਤੀ, ਮਹੀਨਾ ਵੇਟ ਕੀਤੀ, ਦੋ ਮਹੀਨੇ ਵੇਟ ਕੀਤੀ, ਤੇ ਹੁਣ ਤਕਰੀਬਨ ਤਕਰੀਬਨ ਸਾਨੂੰ ਡੇਢ ਦੋ ਮਹੀਨੇ ਹੋ ਗਏ ਇਸ ਚੀਜ਼ ਨੂੰ, ਢਾਈ ਮਹੀਨੇ ਹੋ ਗਏ ਹੋਣੇ ਇਹਦੇ ਪਿੱਛੇ ਪਏ ਨੂੰ ਵੀ ਇਹਨੂੰ ਸਫਾਈ ਕਰਕੇ ਇੱਕ ਤਾਂ ਰਸਤਾ ਸਾਫ਼ ਕੀਤਾ ਜਾਵੇ। ਬਰਸਾਤੀ ਸੀਜ਼ਨ ਲੰਘ ਗਿਆ ਜੀ, ਹੜ੍ਹ ਚੁੱਕਿਆ ਆ ਕੇ ਬੀਤ ਚੁੱਕਿਆ ਇੱਥੇ, ਬਰਸਾਤਾਂ ਦੇ ਵਿੱਚ ਇੰਨਾ ਮੁਸਕ ਮਾਰਦਾ ਸੀਗਾ ਜਦੋਂ ਇੱਥੇ ਸਲੱਜ ਪਈ ਹੋਈ ਸੀ, ਲਾਂਘਾ ਬਹੁਤ ਮੁਸ਼ਕਲ ਹੋ ਗਿਆ ਸੀ, ਲਾਂਘਾ ਰੁਕਿਆ ਹੋਇਆ ਸੀ ਪੂਰਾ ਦਾ ਪੂਰਾ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਤੇ, ਵਾਰ-ਵਾਰ ਗੇੜੇ ਮਾਰਨ ਤੇ, ਮਿਊਨਿਸਪੈਲਿਟੀ ਕੌਂਸਲ ਦੇ ਆਫਿਸ ਦੇ ਵਿੱਚ ਜਾ ਕੇ ਅਸਿਸਟੈਂਟ ਕਮਿਸ਼ਨਰ ਨੂੰ ਤੱਕ ਨੂੰ ਮਿਲੇ ਸੀ ਅਸੀਂ।
ਕੋਈ ਦਰਖਾਸਤ ਵਗੈਰਾ ਦਿੱਤੀ ਪ੍ਰਸ਼ਾਸਨ ਨੂੰ?
ਹਾਂਜੀ ਦਿੱਤੀ ਹੈ ਜੀ, ਅਸਿਸਟੈਂਟ ਕਮਿਸ਼ਨਰ ਨੂੰ ਵੀ ਗੱਲ ਕੀਤੀ ਸੀਗੀ, ਬਾਕੀ ਡਿਪਾਰਟਮੈਂਟ ਦੇ ਜਿਹੜੇ ਰਿਲੇਟਡ ਜਿਹੜੇ ਸੀਗੇ ਅਫਸਰ ਸੀਗੇ ਉਹਨਾਂ ਨੂੰ ਮਿਲੇ ਸੀ, ਸੈਂਟਰੀ ਇੰਸਪੈਕਟਰ ਨੂੰ ਮਿਲੇ ਸੀਗੇ, ਜਿਹੜਾ ਟਰਾਂਸਪੋਰਟ ਨਾਲ ਰਿਲੇਟਡ ਜਿਹਨੇ ਚੁਕਵਾਉਣਾ ਸੀ ਸਾਰਾ ਹਿਸਾਬ ਕਿਤਾਬ ਮਿਸਟਰ ਦੀਪਕ ਸੀਗੇ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਥੋੜ੍ਹਾ ਐਫਰਟ ਮਾਰੀ ਸੀਗੀ, ਚੱਕਿਆ ਸੀ, ਪਰ ਜਿਹੜਾ ਜਿੰਨਾ ਐਫਰਟ ਬਣਦੀ ਸੀ ਮਾਰਨੀ ਚਾਹੀਦੀ ਸੀ ਉਹ ਨਹੀਂ ਹੋਈ ਹੰਡਰਡ ਪਰਸੈਂਟ, ਤੇ ਇਹ ਉੱਥੇ ਦਾ ਉੱਥੇ ਹੀ ਆਈ ਜਿਵੇਂ ਕਹਿ ਲਓ। ਉਹ ਦਿਖਦਾ ਪਿਆ ਤੁਹਾਨੂੰ, ਤੁਸੀਂ ਦੇਖ ਵੀ ਸਕਦੇ ਆ ਕਿ ਉਹ ਜਿਹੜਾ ਪ੍ਰਸ਼ਾਸਨ ਕਰ ਸਕਦਾ ਸੀ ਐਫਰਟ ਉਹ ਨਹੀਂ ਕੀਤੀ ਜੀ।
ਇਹ ਕਿਹੜੇ ਰੋਡ ਤੇ ਪਿਆ ਇਹ, ਕਿੰਨੇ ਟਾਈਮ ਤੋਂ ਪਿਆ?
ਇਹ ਜੀ ਜਦੋਂ ਇਹ ਤਕਰੀਬਨ ਜੈਨ ਮਾਡਲ ਸਕੂਲ ਦੇ ਬੈਕ ਸਾਈਡ ਤੋਂ ਗੰਦਾ ਨਾਲਾ ਆਉਂਦਾ ਜੀ, ਉਹਦੇ ਨਾਲ ਨਾਲ ਨਵੀਂ ਰੋਡ ਬਣੀ ਹੈ।
ਇਹ ਜੈਨ ਮੋੜ ਸਕੂਲ ਦਾ ਇਹ ਰੋਡ ਵੀ ਜੈਨ ਮੋੜ ਸਕੂਲ ਨੂੰ ਜਾਂਦਾ,
ਕੋਈ ਕੋਈ ਸਮੇਂ ਤੋਂ ਪਹਿਲੋਂ ਇਹ ਮੱਕੀ ਇਹਦੀ ਨਾਲੇ ਦੀ ਸਾਫ਼ ਸਫਾਈ ਕੀਤੀ ਸੀ ਮੈਡਮ ਆਪਣੇ ਅਕਸ਼ਤਾ ਗੁਪਤਾ ਜੀ ਆਏ ਸੀਗੇ ਆਪ, ਨਾਲ ਰਾਮਪਾਲ ਉੱਪਲ ਜੀ ਆਏ ਸੀਗੇ, ਅਤੇ ਉਸ ਤੋਂ ਬਾਅਦ ਇਹ ਜਿਹੜਾ ਮੱਕੀ ਸਾਰਾ ਸਮਾਨ ਦਾ ਸਮਾਨ ਇਹ ਬਾਹਰ ਹੀ ਪਿਆ ਉਦੋਂ ਦਾ।
ਹਾਂਜੀ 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 ਉਹ ਉਵੇਂ ਹੀ ਹੈ ਜੀ, ਜਿਵੇਂ ਐ ਸੱਚੀ ਪਿਆ ਹੈ ਜਿਵੇਂ ਹੈਗਾ ਜੀ।
ਬਾਹਰ ਹੀ ਪਿਆ ਜੀ ਇਹ।
ਕੋਈ ਉਹਨਾਂ ਦੇ ਧਿਆਨ 'ਚ ਨਹੀਂ ਇਹ ਮਾਮਲਾ ਲਿਆਂਦਾ ਜੀ?
ਅਸੀਂ ਗਏ ਸੀ, ਰਿਟਰਨ 'ਚ ਦਰਖਾਸਤ ਦਿੱਤੀ ਸੀ, ਲੈਟਰ ਦਿੱਤੀ ਸੀਗੀ ਜੀ, ਠੀਕ ਹੈ।
ਉਹਨਾਂ ਨੇ ਹਾਂਜੀ
ਉਹ ਸਾਨੂੰ ਮੈਂ ਜਦੋਂ ਮੈਡਮ ਨੂੰ ਮਿਲਣ ਗਿਆ ਸੀਗਾ, ਅਕਸ਼ਤ ਗੁਪਤਾ ਮੈਡਮ ਨੂੰ, ਤੇ ਉਹਨਾਂ ਦੇ ਜਿਹੜੇ ਅਟੈਂਡੈਂਟ ਸੀਗੇ ਬਾਹਰ ਗੇਟ ਤੇ ਸੀਗੇ, ਉਹ ਕਹਿੰਦੇ ਵੀ ਤੁਸੀਂ ਇਹ ਡਿਪਾਰਟਮੈਂਟ ਜਿਹੜਾ ਹੈਗਾ ਅਸਿਸਟੈਂਟ ਕਮਿਸ਼ਨਰ ਦਾ, ਤੂੰ ਉਹਨਾਂ ਨੂੰ ਮਿਲ ਲਓ। ਤੇ ਮੈਂ ਉਹਨਾਂ ਨੂੰ ਮਿਲਿਆ ਸੀ, ਉਹਨਾਂ ਨੇ ਵੀਡੀਓ ਵੀ ਭੇਜੀ ਸੀਗੀ, ਇੱਕ ਡੇਢ ਮਿੰਟ ਦੀ ਵੀਡੀਓ ਸੀਗੀ, ਉਹ ਪੂਰੀ ਦੀ ਪੂਰੀ ਕਵਰ ਕਰਕੇ।
ਦੋ ਤਿੰਨ ਵਾਰੀ
ਕੀ ਤੁਹਾਨੂੰ ਉਹਨਾਂ ਨੇ ਭਰੋਸਾ ਦਵਾਇਆ ਜੀ?
ਉਹ ਕਹਿੰਦੇ ਕੋਈ ਨਾ ਕਰਵਾ ਦਿਆਂਗੇ, ਹੋ ਜਾਊਗਾ, ਮਤਲਬ ਹਾਂ ਕਰਵਾ
ਢਾਈ ਮਹੀਨੇ ਤੋਂ ਇਹੀ ਕਹਿ ਰਹੇ ਵੀ ਕਰਵਾ ਦੇਵਾਂਗੇ।
ਤੇ ਕਿੰਨੇ ਕੁ ਪਰਿਵਾਰ ਆ ਜਿਹੜੇ ਇੱਥੇ ਗੰਦਗੀ ਕਰਕੇ ਪਰੇਸ਼ਾਨ ਆ?
ਦਿਆਂਗੇ, ਹੋ ਜਾਊਗਾ।
ਇਹ ਪੂਰਾ ਮਹੱਲਾ ਜੀ ਆਪਣੇ ਘੱਟੋ ਘੱਟ ਸੌ ਘਰ ਹੋਣਾ,
ਪੂਰਾ ਮਹੱਲਾ ਜੀ ਤਕਰੀਬਨ ਹੈਗਾ ਸੌ ਘਰ ਹੈ ਇੱਥੇ। ਲਾਂਘਾ ਬਹੁਤ ਹੈ ਜੀ ਇਹ, ਕਿਉਂਕਿ ਰੋਡ ਬਣਨ ਤੋਂ ਬਾਅਦ ਲਾਂਘਾ ਵਧਿਆ, ਇੱਥੇ ਲੋਕਾਂ ਦਾ ਆਉਣਾ ਜਾਣਾ ਵਧਿਆ ਆ ਤੇ।
ਤੇ ਉਹਦੇ ਨਾਲ ਪਹਿਲਾਂ ਤਾਂ ਇਹ ਰੋਡ ਬਣਿਆ, ਰੋਡ ਵੀ ਖਰਾਬ ਹੋ ਰਿਹਾ।